ਮਾਛੀਵਾੜਾ ਨੂੰ ਜੋੜਨ ਵਾਲੇ ਸਤਲੁਜ ਦਰਿਆ ਦੇ ਪੁਲ ਤੇ 8 ਅਕਤੂਬਰ ਨੂੰ ਪਈਆਂ ਦਰਾੜਾਂ ਦੇ ਵਿੱਚ ਜਾਂਚ ਦੇ ਲਈ ਬਣਾਈ ਗਈ ਟੀਮ ਵੱਲੋਂ ਇੱਕ ਮਹੀਨੇ ਬਾਅਦ ਵੀ ਜਾਂਚ ਸ਼ੁਰੂ ਨਹੀਂ ਕੀਤੀ ਗਈ ਹੈ ਤੇ PWD Kumbhakarni ਨੀਂਦ ਸੁੱਤੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਤੱਕ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਨੂੰ ਇੱਕ ਵਾਰ ਵੀ ਮੌਕੇ ਤੇ ਨਹੀਂ ਦੇਖਿਆ ਗਿਆ। ਸਤਲੁਜ ਦਰਿਆ ਦੇ ਹਾਲਾਤਾਂ ਨੂੰ ਦੇਖਦੇ ਹੋਏ ਅਧਿਕਾਰੀਆਂ ਦੇ ਵੱਲੋਂ ਭਾਰੀ ਵਾਹਨਾਂ ਦੀ ਆਵਾਜਾਈ ਤੇ ਰੋਕ ਲਗਾ ਦਿੱਤੀ ਗਈ ਹੈ। ਫਿਲਹਾਲ ਹੁਣ ਤੱਕ ਹੋਈ ਦੇਰੀ ਦੇ ਕਰਕੇ ਇਹ ਪੁਲ ਨਵੇਂ ਸਾਲ ਦੇ ਵਿੱਚ ਹੀ ਖੋਲੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਕੀ ਕੰਮ ਕਰਦੇ ਹੋ?
ਆ ਡਰਾਈਵਰੀ ਉਹ ਕਰਦੇ ਆ।
ਇਹ ਜਿਹੜਾ ਸੜਕ ਖਰਾਬ ਹੈ, ਪੁਲ ਟੁੱਟੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਧੰਨਵਾਦ ਕਰਦੇ ਆ ਸਰਕਾਰਾਂ ਦਾ ਜੀ ਵੀ ਪੁਲੀ ਟੁੱਟੀ ਦਾ, ਇਹ ਟੁੱਟੀ ਹੋ ਰਹਿੰਦੀ ਆ।
ਕੀ ਟੁੱਟੀ ਰਹਿੰਦੀ ਹੈ?
ਹਾਂ ਜੀ।
ਪਹਿਲੇ ਵੀ ਟੁੱਟੀ ਸੀ ਕਿ ਪਹਿਲੀ ਵਾਰ ਟੁੱਟਿਆ?
ਪਹਿਲਾਂ ਪਹਿਲਾਂ ਵੀ ਕਈ ਵਾਰੀ ਟੁੱਟਿਆ।
ਹੈਂ?
ਹਾਂ ਜੀ ਹਾਂ।
ਬਣੀ ਨਹੀਂ ਹਲੇ ਤੱਕ। ਕਿੰਨਾ ਕੁ ਸਮਾਂ ਹੋ ਗਿਆ ਜੀ?
ਨਾ ਜੀ ਨਾ, ਸਮਾਂ ਨੂੰ ਤਾਂ ਇੱਕਣੇ ਰਹਿੰਦੀ ਆ ਇਹ।
ਕੀ ਡਿਮਾਂਡ ਕਰਦੇ ਹੋ ਸਰਕਾਰ ਤੋਂ?
ਬਸ ਬਣਨੀ ਚਾਹੀਦੀ ਆ ਵਧੀਆ ਢੰਗ ਨਾਲ ਜੀ।
ਬਣਨੀ ਚਾਹੀਦੀ ਹੈ।
ਹਾਂ ਜੀ ਹਾਂ।
ਠੀਕ ਹੈ ਜੀ।
ਰਵਿੰਦਰ ਸਿੰਘ ਸਰ।
ਕੀ ਡਿਊਟੀ ਕੀ ਹੈ ਤੁਹਾਡੀ ਇੱਥੇ?
ਸਰ, ਸਾਡੀ ਡਿਊਟੀ ਹੈਗੀ ਇੱਥੇ ਪੁਲ ਦੀ ਸੁਰੱਖਿਆ ਜਿੱਦਾਂ ਯਾਨੀ ਕਿ, ਠੀਕ ਹੈ ਜੀ। ਸਾਡੀ ਇੱਥੇ ਗਾਰਦ ਲੱਗੀ ਹੋਈ ਹੈ 7 IRB ਦੀ।
ਇਹ ਪੁਲ ਕਿਹੜੀ ਹੈ ਜੀ? ਇਹ ਪੁਲ ਕਿਹੜੀ ਹੈ?
ਪੁਲ ਹੈਗੀ ਗਾਰਦ, ਇਹ ਸਤਲੁਜ ਪੁਲ ਮਾਛੀਵਾੜਾ।
ਅੱਛਾ, ਕੀ ਪਰੇਸ਼ਾਨੀ ਕੀ ਆ ਗਿਆ? ਦਰਾਰ ਪੈ ਗਈ ਇੱਥੇ ਜੀ, ਕਦੋਂ ਪਈ ਦਰਾਰ?
ਸਰ, ਜਿੱਦਾਂ ਇਹ ਪੁਲ ਕਾਫੀ ਟਾਈਮ ਤੋਂ ਬਣਿਆ ਹੋਇਆ ਜੀ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਵੀ ਮਟੀਰੀਅਲ ਯੂਜ਼ ਹੋਇਆ ਕਾਫੀ ਹਲਕਾ ਲੱਗਿਆ ਹੋਇਆ, ਜਿਸ ਕਰਕੇ ਭਾਰੀ ਵਾਹਨ ਲੰਘਦੇ ਜੀ ਇੱਥੇ, ਮੰਨ ਲਓ ਰੇਤੇ ਦੇ ਟਿੱਪਰ ਹੋ ਗਏ।